ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਜੀ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਜੀ ਸਾਫ਼ ਸਫਾਈ ਦਾ ਵਲੌਗ ਆ ਜਿਹੜਾ ਸ਼ੇਅਰ ਕਰਨ ਲੱਗੇ ਹਾਂ ਸਵੇਰ ਦਾ। ਸਿਮਰਨ ਚਲਾ ਗਿਆ ਸੀ ਸਕੂਲ ਤੇ ਉਸ ਤੋਂ ਬਾਅਦ ਮੈਂ ਲੱਗੀ ਸੀ ਜੀ ਪੋਚਾ ਲਗਾਉਣ। ਪਹਿਲਾਂ ਝਾੜੂ ਕੱਢ ਲਿਆ ਸੀ ਸਾਰੇ ਘਰ ਦੇ ਵਿੱਚੋਂ, ਉਸ ਤੋਂ ਬਾਅਦ ਡਸਟਿੰਗ ਕੀਤੀ ਸਾਰੇ ਬੈੱਡ ਵਗੈਰਾ ਤੇ ਮੋਰੀਆਂ ਖਿੜਕੀਆਂ ਦੇ ਵਿੱਚੋਂ। ਫਿਰ ਮੈਂ ਲੱਗੀ ਸੀ ਜੀ ਪੋਚਾ ਲਗਾਉਣ। ਬੱਚਿਆਂ ਦੇ ਸਕੂਲ ਗਏ ਬਾਅਦ ਹੀ ਜਿਹੜੇ ਕੰਮ ਕਰਦੇ ਹੁੰਦੇ ਆ ਝਾੜੂ ਪੋਚੇ ਵਾਲੇ, ਉਸ ਤੋਂ ਪਹਿਲਾਂ ਤਾਂ ਬਸ ਸਵੇਰੇ ਮਾਰਨਿੰਗ ਰੋਟੀ ਪਾਣੀ ਦਾ ਹੀ ਹੁੰਦਾ ਵਾ ਤੇ ਆਪਾਂ ਉਹਨਾਂ ਦੇ ਗਿਆਂ ਬਾਅਦ ਚੋਂ ਹੀ ਝਾੜੂ ਪੋਚੇ ਦਾ ਕੰਮ ਕਰਦੇ ਹਾਂ, ਸਾਫ਼ ਸਫਾਈ ਦਾ ਕੰਮ ਕਰਦੇ ਹਾਂ। ਇੱਥੇ ਆਪਾਂ ਲੱਗੇ ਸੀ ਜੀ ਪੋਚਾ ਲਗਾਉਣ ਤੇ ਇਹ ਵਾਲਾ ਜਿਹੜਾ ਪੋਚਾ ਸੀ, ਇਹ ਵੀ ਮੈਂ ਉੱਥੋਂ 99 ਵਾਲੀ ਸੇਲ ਦੇ ਵਿੱਚੋਂ ਹੀ ਲੈ ਕੇ ਆਈ ਸੀ ਤੇ ਪੋਚਾ ਵਧੀਆ ਸੀ। ਤੇ ਵੈਸੇ ਬਾਲਟੀ ਵਾਲੇ ਪੋਚੇ ਵੀ ਚੱਲੇ ਹੋਏ ਨੇ ਹੁਣ, ਉਹਦੇ ਵਿੱਚ ਵੀ ਬਹੁਤ ਵਧੀਆ ਸੌਖੇ ਤਰੀਕੇ ਨਾਲ ਜਿਹੜਾ ਪੋਚਾ ਹੈ ਉਹ ਸੁੱਕ ਜਾਂਦਾ ਵਾ, ਡਰਾਈ ਹੋ ਜਾਂਦਾ। ਪਰ ਜਿਹੜਾ ਇਹ ਵਾਲਾ ਪੋਚਾ ਸੀ ਮੈਂ ਲੈ ਕੇ ਆਈ ਹਾਂ, ਇਹ ਆਪਾਂ ਹੱਥ ਨਾਲ ਹੀ ਨਿਚੋੜ ਦਿੰਦੇ ਹਾਂ ਇਹਨੂੰ ਤੇ ਉਹਦੇ ਵਿੱਚ ਘੁਮਾ ਕੇ ਨਿਚੋੜਿਆ ਜਾਂਦਾ। ਪਰ ਬਹੁਤ ਹੀ ਵਧੀਆ ਜੀ ਪੋਚਾ ਇਹ, ਨੀਚੇ ਬੈੱਡ ਤੱਕ ਤੇ ਹੋਰ ਵੀ ਨੀਚੇ ਜੇ ਕੋਈ ਸਮਾਨ ਵਗੈਰਾ ਰੱਖਿਆ ਹੋਵੇ ਤਾਂ ਉੱਥੇ ਵੀ ਵਧੀਆ ਪੋਚਾ ਜਿਹੜਾ ਲੱਗ ਜਾਂਦਾ ਏ। ਸਾਰੇ ਕੋਨੇ-ਕੋਨੇ ਦੇ ਵਿੱਚ ਵਧੀਆ ਪੋਚਾ ਲੱਗ ਜਾਂਦਾ। ਤੇ ਇਹ ਮੈਨੂੰ ਉੱਥੇ 200 ਰੁਪਏ ਦਾ ਮਿਲਿਆ ਸੀ ਤੇ ਸੇਲ ਦੇ ਵਿੱਚ ਕਾਫੀ ਚੀਜ਼ਾਂ ਸੀ। ਮੈਂ ਤੁਹਾਡੇ ਨਾਲ ਦੋ ਚੀਜ਼ਾਂ ਪਹਿਲਾਂ ਵੀ ਸ਼ੇਅਰ ਕੀਤੀਆਂ ਨੇ ਤੇ ਇਹ ਆਪਾਂ ਨੂੰ 200 ਦਾ ਮਿਲ ਗਿਆ ਸੀ। ਵਧੀਆ ਵਾ ਪੋਚਾ, ਮੈਨੂੰ ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਪੋਚਾ ਜਿਹੜਾ ਇਹਦੇ ਨਾਲ ਲੱਗਦਾ ਏ ਸਾਰੇ ਘਰ ਦੇ ਵਿੱਚ ਤੇ ਲਗਾਉਣਾ ਵੀ ਸੌਖਾ ਏ। ਜਿੱਦਾਂ ਕਿਸੇ ਦੀ ਬੈਕ ਪੇਨ ਵਗੈਰਾ ਹੈ ਤਾਂ ਬਹਿ ਕੇ ਨਹੀਂ ਲੱਗਦਾ ਪੋਚਾ, ਤਾਂ ਇਸ ਤਰ੍ਹਾਂ ਦੇ ਪੋਚੇ ਨਾਲ ਲਗਾ ਸਕਦੇ ਨੇ ਪੋਚਾ। ਲਓ ਜੀ, ਆਪਾਂ ਕਮਰੇ ਵਿੱਚ ਪੋਚਾ ਪਹਿਲਾਂ ਲਗਾ ਲਿਆ, ਹੁਣ ਆਪਾਂ ਲਗਾਵਾਂਗੇ ਜੀ ਬਰਾਂਡੇ ਦੇ ਵਿੱਚ। ਵੈਸੇ ਤਾਂ ਮੈਂ ਪਹਿਲਾਂ ਲਗਾ ਦਿੱਤਾ ਸੀ, ਜਿੱਧਰ ਆਪਣਾ ਡਾਈਨਿੰਗ ਟੇਬਲ ਪਿਆ ਵਾ ਉਸ ਸਾਈਡ ਮੈਂ ਲਗਾ ਦਿੱਤਾ ਸੀ, ਪਰ ਮੈਂ ਥੋੜ੍ਹਾ ਥੋੜ੍ਹਾ ਦੁਬਾਰਾ ਫਿਰ ਸਾਫ਼ ਕਰ ਲੂੰਗੀ। ਤੇ ਪੋਚਾ ਜੀ ਹਰ ਰੋਜ਼ ਹੀ ਲਗਾਉਣਾ ਪੈਂਦਾ ਏ ਤੇ ਇੱਕ ਦਿਨ ਛੱਡ ਦਿਓ ਜੇ ਆਪਾਂ ਮੀਂਹ ਕਣੀ ਕਰਕੇ ਤਾਂ ਸਾਰੇ ਘਰ ਦੇ ਵਿੱਚ ਮਿੱਟੀ ਮਿੱਟੀ ਜਿਹੀ ਹੋ ਜਾਂਦੀ ਆ। ਪਰ ਪਤਾ ਨਹੀਂ ਕਿਉਂ ਪੋਚਾ ਜਿਹੜਾ ਡੇਲੀ ਆਦਤ ਹੋ ਗਈ ਆ ਹੁਣ ਤਾਂ ਲਗਾਉਣ ਦੀ। ਪੋਚਾ ਲਗਾਏ ਬਿਨਾਂ ਇੱਦਾਂ ਰੋਟੀ ਖਾਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ। ਜਿੰਨਾ ਚਿਰ ਸਾਫ਼ ਸਫਾਈ ਨਾ ਹੋਵੇ ਘਰ ਦੇ ਵਿੱਚ, ਉਨਾ ਚਿਰ ਫਿਰ ਰੋਟੀ ਵੀ ਨਹੀਂ ਵਧੀਆ ਲੱਗਦੀ। ਤੇ ਪਹਿਲਾਂ ਸਾਫ਼ ਸਫਾਈ ਆ ਜਿਹੜੀ ਕਰਨੀ ਬਹੁਤ ਜ਼ਰੂਰੀ ਆ ਘਰ ਦੀ, ਉਸ ਤੋਂ ਬਾਅਦ ਹੀ ਫਿਰ ਆਪਾਂ ਰੋਟੀ ਪਾਣੀ ਖਾਂਦੇ ਹੁੰਦੇ ਹਾਂ। ਤੇ ਸਿਮਰਨ ਦੇ ਗਏ ਬਾਅਦ ਦੇ ਵਿੱਚ ਹੀ ਫਿਰ ਮੈਂ ਝਾੜੂ ਪੋਚਾ ਲਗਾ ਲੈਂਦੀ ਹੁੰਦੀ ਹਾਂ। ਪਹਿਲਾਂ ਉਹਨੂੰ ਸਕੂਲ ਤੋਰਨਾ ਹੁੰਦਾ ਸਵੇਰ ਵੇਲੇ, ਫਿਰ ਬੱਚਿਆਂ ਦਾ ਤੁਹਾਨੂੰ ਪਤਾ ਹੀ ਆ, ਜਦੋਂ ਬੱਚੇ ਘਰ ਦੇ ਵਿੱਚ ਹੁੰਦੇ ਆ ਤਾਂ ਪਹਿਲਾਂ ਉਹਨਾਂ ਦਾ ਦੇਖਣਾ ਪੈਂਦਾ, ਬਾਅਦ ਵਿੱਚ ਘਰ ਦੇ ਕੰਮ ਕਰਨੇ ਪੈਂਦੇ ਆ। ਫਿਰ ਆਰਾਮ ਦੇ ਨਾਲ ਸਾਰੇ ਕੰਮ ਹੋ ਜਾਂਦੇ ਆ ਜਦੋਂ ਬੱਚੇ ਸਕੂਲ ਚਲੇ ਜਾਂਦੇ ਆ।
ਤੇ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਜੀ, ਚੈਨਲ ਤੇ ਆਉਣ ਲਈ। ਲਓ ਜੀ, ਉਸ ਸਾਈਡ ਮੈਂ ਪੋਚਾ ਲਗਾਤਾ ਸੀ ਬਰਾਂਡੇ 'ਚ, ਤੇ ਪਹਿਲਾਂ ਉੱਧਰ ਹੀ ਇੱਕ ਕਮਰਾ ਵਾ ਤੇ ਰਸੋਈ ਆ, ਉਹਦੇ ਵਿੱਚ ਵੀ ਮੈਂ ਪੋਚਾ ਲਗਾ ਆਈ ਹਾਂ। ਲਓ ਜੀ, ਇੱਥੇ ਧੁੱਪ ਅੱਜ ਵਧੀਆ ਨਿਕਲੀ ਹੋਈ ਸੀ ਤੇ ਮੈਂ ਸੋਚਿਆ ਚਲੋ ਅੱਜ ਆਪਾਂ ਚੁੱਲ੍ਹੇ ਨੂੰ ਜਿਹੜਾ ਸਾਫ਼ ਕਰਕੇ ਧੁੱਪ ਲਵਾਉਂਦੇ ਹਾਂ, ਕਿਉਂਕਿ ਹੁਣ ਮੇਲਿਆਂ ਦੇ ਦਿਨ ਸ਼ੁਰੂ ਹੋ ਗਏ ਨੇ ਤੇ ਮੇਲਿਆਂ ਕਰਕੇ ਇਹ ਹੁੰਦਾ ਵਾ ਵੀ ਚਲੋ ਚੁੱਲ੍ਹੇ ਆਪਾਂ ਮਿੱਟੀ ਵਗੈਰਾ ਲਗਾ ਕੇ ਚੁੱਲ੍ਹਿਆਂ ਦੇ ਉੱਤੇ ਉਹਨਾਂ ਨੂੰ ਸੁੱਚਾ ਕੀਤਾ ਜਾਵੇ। ਤੇ ਵੈਸੇ ਮੰਮੀ ਘਰੇ ਹੈ ਨਹੀਂ, ਕਿਉਂਕਿ ਨਾਨੀ ਜੀ ਢਿੱਲੇ ਨੇ ਤੇ ਉਹ ਉੱਥੇ ਗਏ ਹੋਏ ਨੇ। ਤੇ ਫਿਰ ਮੈਂ ਕਿਹਾ ਚਲੋ ਮੈਂ ਧੁੱਪ ਲਗਾ ਦਿੰਦੀ ਹਾਂ। ਅੱਜ ਧੁੱਪ ਸੋਹਣੀ ਨਿਕਲੀ ਹੋਈ ਸੀ, ਕਿਉਂਕਿ ਹੁਣ ਮੀਂਹ ਦਾ ਵੀ ਨਹੀਂ ਪਤਾ ਲੱਗਦਾ ਕਦੋਂ ਕੁ ਆ ਜਾਂਦਾ ਵਾ ਮੀਂਹ। ਤੇ 2 ਦਿਨ ਪਹਿਲਾਂ ਮੀਂਹ ਕਾਫੀ ਪਿਆ ਸੀ ਤੇ ਹੁਣ ਮੀਂਹ 2 ਦਿਨ ਹੋ ਗਏ ਪਿਆ ਨਹੀਂ ਹੈਗਾ। ਤੇ ਹੁਣ ਆਪਾਂ ਚਲੋ ਮੈਂ ਕਿਹਾ ਚਲੋ ਚੁੱਲ੍ਹੇ ਨੂੰ ਧੁੱਪ ਲਗਾ ਦਈਏ ਸਾਫ਼ ਕਰਕੇ। ਤੇ ਵੈਸੇ ਤਾਂ ਆਪਾਂ ਅੱਗ ਸਿਆਲਾਂ ਦੇ ਵਿੱਚ ਪਾਉਂਦੇ ਹਾਂ ਜ਼ਿਆਦਾਤਰ, ਜਦੋਂ ਦਸਵੀਂ ਵਗੈਰਾ ਕਰਨੀ ਹੁੰਦੀ ਆ, ਮੱਥਾ ਟੇਕਣਾ ਹੁੰਦਾ ਦਸਵੀਂ ਦਾ, ਉਦੋਂ ਆਪਾਂ ਹੋਮ ਵਗੈਰਾ ਪਾ ਲੈਂਦੇ ਹਾਂ ਚੁੱਲ੍ਹੇ ਦੇ ਵਿੱਚ, ਅੱਗ ਪਾਉਂਦੇ ਹਾਂ। ਤੇ ਬਸ ਉਹਦੀ ਥੋੜ੍ਹੀ ਜਿਹੀ ਰਾਖ ਪਈ ਸੀ ਤੇ ਉਹ ਆਪਾਂ ਕੱਢ ਲਵਾਂਗੇ ਜੀ, ਸਾਫ਼ ਕਰ ਦੇਵਾਂਗੇ ਚੁੱਲ੍ਹੇ ਨੂੰ ਚੰਗੀ ਤਰ੍ਹਾਂ ਨਾਲ। ਅੱਜ ਦਾ ਦਿਨ ਇਹਨੂੰ ਧੁੱਪ ਲਵਾਵਾਂਗੇ ਤੇ ਜਦੋਂ ਮੰਮੀ ਆ ਜਾਣਗੇ ਉਹ ਮਿੱਟੀ ਵਗੈਰਾ ਲਾ ਦਿੰਦੇ ਹੁੰਦੇ ਆ, ਬੈਠੇ ਬੈਠੇ ਉਹ ਕਹਿੰਦੇ ਨੇ ਚਲੋ ਮੈਂ ਮਿੱਟੀ ਲਗਾ ਦੂੰਗੀ, ਜਦ ਤੱਕ ਆਪਾਂ ਇਹਨੂੰ ਸੁਕਾ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਨਾਲ, ਸੁੱਕ ਜਾਵੇਗਾ ਵਿੱਚੋਂ ਵੀ ਤੇ ਸੇਗਲ ਜਿਹੀ ਹੋ ਜਾਂਦੀ ਆ ਬਰਸਾਤੀ ਮੌਸਮ ਦੇ ਵਿੱਚ ਚੁੱਲ੍ਹਿਆਂ ਨੂੰ। ਵੈਸੇ ਤਾਂ ਆਪਾਂ ਚੰਗੀ ਤਰ੍ਹਾਂ ਢਕੇ ਹੋਏ ਆ, ਪਰ ਫਿਰ ਵੀ ਮਿੱਟੀ ਨੂੰ ਸੇਗਲ ਜਿਹੀ ਹੋ ਜਾਂਦੀ ਆ ਪਾਣੀ ਦੀ। ਇੱਥੇ ਆਪਾਂ ਪਾਣੀ ਵਾਲਾ ਗਰਮ ਪਤੀਲਾ ਰੱਖਿਆ ਹੋਇਆ, ਪਾਣੀ ਇਹਦੇ 'ਚ ਭਰ ਕੇ ਰੱਖਿਆ ਹੋਇਆ। ਕਈ ਵਾਰ ਕੀ ਹੁੰਦਾ ਵਾ, ਲਾਈਟ ਵਗੈਰਾ ਭੱਜ ਜਾਂਦੀ ਆ, ਫਿਰ ਪਾਣੀ ਵਗੈਰਾ ਦੀ ਲੋੜ ਪੈਂਦੀ ਆ, ਤਾਂ ਇੱਕ ਅੱਧਾ ਪਤੀਲਾ ਆਪਾਂ ਭਰ ਕੇ ਰੱਖਦੇ ਹਾਂ ਪਾਣੀ ਦਾ, ਤੇ ਫਿਰ ਬਾਅਦ ਵਿੱਚ ਲੋੜ ਪੈ ਜਾਂਦੀ ਹੈ ਪਾਣੀ ਦੀ। ਲਓ ਜੀ, ਇੱਥੇ ਆਪਾਂ ਰਾਖ ਆ ਜਿਹੜੀ ਚੁੱਲ੍ਹੇ ਦੇ ਵਿੱਚੋਂ ਕੱਢ ਦਿੱਤੀ ਆ। ਚੁੱਲ੍ਹਾ ਆਪਾਂ ਫਿਰ ਬਾਅਦ 'ਚ ਝਾੜੂ ਨਾਲ ਫਿਰ ਸਾਫ਼ ਕਰ ਦੇਵਾਂਗੇ। ਅੱਜ ਦਿਨ ਵਧੀਆ ਸੀ, ਬਾਕੀ ਸ਼ਾਮ ਤੱਕ ਪਤਾ ਨਹੀਂ ਜੀ ਮੌਸਮ ਦਾ ਕਿੱਦਾਂ ਹੋ ਜਾਵੇ। ਲਓ ਜੀ, ਆਪਾਂ ਇਹ ਮਿੱਟੀ ਇੱਧਰ ਪਾ ਦੇਵਾਂਗੇ। ਤੇ ਇੱਥੇ ਡੈਡੀ ਜੀ ਨੇ ਲਗਾਇਆ ਹੋਇਆ ਸੀ ਅੰਬ ਦਾ ਬੂਟਾ, ਲਿਆ ਕੇ ਲਗਾਇਆ ਵਾ ਨਵਾਂ, ਤੇ ਧੁੱਪ ਆ ਗਈ ਸੀ ਕਾਫੀ ਜ਼ਿਆਦਾ। ਤੇ ਇੱਕ ਸਾਈਡ ਮੈਂ ਫਿਰ ਜਿਹੜੇ ਘਰ ਦੇ ਵਿੱਚ ਹੁਣ ਦੁੱਧ ਵਾਲੇ ਲਿਫਾਫੇ ਵਗੈਰਾ ਹੁੰਦੇ ਆ, ਕੂੜਾ ਹੁੰਦਾ, ਅਸੀਂ ਫਿਰ ਉਹ ਅੱਗ ਹੀ ਲਗਾ ਦਿੰਦੇ ਹੁੰਦੇ ਹਾਂ ਘਰੇ ਹੀ ਉਹ। ਤੇ ਫਿਰ ਇੱਦਾਂ ਰੂੜੀ 'ਤੇ ਨਹੀਂ ਸੁੱਟਦੇ, ਕਿਉਂਕਿ ਗਾਵਾਂ ਵਗੈਰਾ ਫਿਰਦੀਆਂ ਹੁੰਦੀਆਂ ਨੇ, ਫਿਰ ਉਹ ਖਾ ਜਾਂਦੀਆਂ ਨੇ। ਤੇ ਲਓ ਜੀ, ਆਪਾਂ ਸਾਫ਼ ਕਰ ਦਿੱਤਾ ਇਹ ਚੁੱਲ੍ਹਾ ਜੀ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਏ ਤੇ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ ਸਵੇਰੇ ਤੋਂ ਸ਼ਾਮ ਤੱਕ, ਤੇ ਹੁਣ ਬੱਦਲ ਬਹੁਤ ਹੋ ਗਏ ਨੇ, ਲੱਗਦਾ ਬਾਰਿਸ਼ ਆਏਗੀ। ਚੁੱਲ੍ਹੇ ਨੂੰ ਤਾਂ ਧੁੱਪ ਆਪਣੀ ਲੱਗ ਗਈ ਹੈ ਵਧੀਆ, ਤੇ ਚੁੱਲ੍ਹਾ ਆਪਾਂ ਢੱਕ ਦਿੰਦੇ ਹਾਂ ਜੀ। ਹੁਣ ਬੱਦਲ ਦਿਖਾਉਣੀ ਆ ਤੁਹਾਨੂੰ, ਬਹੁਤ ਜ਼ਿਆਦਾ ਹੋਏ। ਦੇਖੋ ਜੀ, ਬੱਦਲ ਆ ਜਿਹੜਾ ਪੂਰਾ ਘੁਲਿਆ ਪਿਆ ਵਾ। ਇੰਨਾ ਸੋਹਣਾ ਅਸਮਾਨ ਦੇ ਵਿੱਚ ਆ ਜਿਹੜਾ ਬੱਦਲ ਹੋਇਆ ਹੋਇਆ ਸੀ, ਕਲਰ ਵਿੱਚ ਬਹੁਤ ਸੋਹਣੇ ਸੀ, ਇੰਨਾ ਸੋਹਣਾ ਲੱਗ ਰਿਹਾ ਸੀ। ਇਹ ਲੱਗਦਾ ਸੀ ਵੀ ਮੀਂਹ ਕਿਸੇ ਪਾਸੇ ਪੈ ਰਿਹਾ ਏ ਤੇ ਠੰਡਾ ਮੌਸਮ ਹੋ ਗਿਆ ਸੀ, ਬਹੁਤ ਸੋਹਣੀ ਹਵਾ ਠੰਡੀ ਚੱਲ ਰਹੀ ਸੀ ਸ਼ਾਮ ਨੂੰ। ਤੇ ਦੇਖੋ ਵੀ ਮੀਂਹ ਪੈਂਦਾ ਜਾਂ ਨਹੀਂ, ਹੋ ਸਕਦਾ ਹਵਾ ਚੱਲਣ ਦੇ ਨਾਲ ਆ ਬੱਦਲ ਚਲਾ ਜਾਵੇ ਤੇ ਕਿਸੇ ਹੋਰ ਪਾਸੇ ਮੀਂਹ ਪੈ ਜਾਵੇ। ਇੱਥੇ ਜਿਹੜਾ ਵੱਡਾ ਦਰਖਤ ਲੱਗਿਆ ਹੋਇਆ ਸੀ, ਇਹਦੇ ਫੁੱਲ ਹੀ ਫੁੱਲ ਆ ਜਿਹੜੇ ਹਵਾ ਦੇ ਨਾਲ ਨੀਚੇ ਝੜੇ ਹੋਏ ਸੀ। ਕਾਫੀ ਜ਼ਿਆਦਾ ਫੁੱਲ ਇਹਨੂੰ ਹੋਏ ਪਏ ਆ। ਗਰਮੀਆਂ ਦੇ ਵਿੱਚ ਪਹਿਲਾਂ ਤਾਂ ਇਹ ਬਿਲਕੁਲ ਸੁੱਕ ਗਿਆ ਸੀ, ਜਦੋਂ ਜ਼ਿਆਦਾ ਧੁੱਪਾਂ ਪੈਂਦੀਆਂ ਸੀ, ਪੱਤੇ ਸੁੱਕ ਸੁੱਕ ਕੇ ਨੀਚੇ ਡਿੱਗਦੇ ਸੀ। ਹੁਣ ਇਹ ਸਾਉਣ ਭਾਦੋ 'ਚ ਹਰਾ ਹੋ ਗਿਆ ਏ, ਵੱਡੇ ਵੱਡੇ ਪੱਤੇ ਲੱਗੇ ਹੋਏ ਨੇ ਇਹਦੇ, ਕਾਫੀ ਪੂਰਾ ਭਰ ਗਿਆ ਏ। ਕਾਫੀ ਚਿੜੀਆਂ ਨੇ ਆਲ੍ਹਣੇ ਪਾਏ ਹੋਏ ਨੇ ਇਹਦੇ 'ਤੇ। ਫਿਰ ਸਵੇਰੇ ਸ਼ਾਮ ਚਿੜੀਆਂ ਦੀ ਆਵਾਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਆਉਂਦੀਆਂ ਹੋਈਆਂ। ਲਓ ਜੀ, ਆਪਾਂ ਚੁੱਲ੍ਹਾ ਢੱਕ ਦਿੰਦੇ ਹਾਂ। ਚੁੱਲ੍ਹਾ ਸੁੱਕ ਗਿਆ ਸੀ ਚੰਗੀ ਤਰ੍ਹਾਂ ਨਾਲ। ਫਿਰ ਦੇਖਦੇ ਹਾਂ, ਇੱਕ ਦੋ ਦਿਨਾਂ ਤੱਕ ਮਿੱਟੀ ਲਗਾਵਾਂਗੇ ਇਹਦੇ 'ਤੇ।
ਹੋਰ ਦੇ ਦਿੰਦੇ ਆ ਥੈਲਾ।
ਲਓ ਜੀ, ਇੱਟ ਰੱਖ ਦਿੰਦੇ ਹਾਂ ਉੱਪਰ ਇੱਕ, ਫਿਰ ਆਏਂ ਆ ਹਵਾ ਦੇ ਨਾਲ ਕਈ ਵਾਰ ਉੱਡ ਜਾਂਦਾ ਏ ਉੱਪਰੋਂ ਜਿਹੜਾ ਰੱਖਿਆ ਵਾ ਆਪਾਂ ਨੇ ਲਿਫਾਫਾ।
ਹਵਾ ਦੇ ਨਾਲ। ਇੱਕ ਮੈਂ ਹੋਰ ਲਿਆਈ।
ਇੱਕ ਇੱਟ ਮੈਂ ਹੋਰ ਲੈ ਆਈ, ਦੂਸਰੀ ਸਾਈਡ ਰੱਖ ਦੇਵਾਂਗੇ ਇਹਨੂੰ ਵੀ, ਫਿਰ ਇਹ ਥੈਲਾ ਨਹੀਂ ਉੱਡੇਗਾ ਉੱਪਰੋਂ। ਕਿਉਂਕਿ ਜੇ ਇੱਕ ਵਾਰ ਮੀਂਹ ਪੈਣਾ ਸ਼ੁਰੂ ਹੋ ਜੇ, ਫਿਰ ਇੱਦਾਂ ਝੜੀ ਓ ਲੱਗ ਜਾਂਦੀ ਆ ਮੀਂਹ ਦੀ, ਫਿਰ ਮੀਂਹ ਹਟਦਾ ਹੀ ਨਹੀਂ ਹੈਗਾ ਪੈਣੋਂ। ਇਸ ਲਈ ਚੁੱਲ੍ਹਾ ਚੰਗੀ ਤਰ੍ਹਾਂ ਨਾਲ ਕਵਰ ਆਪਾਂ ਕਰ ਦਿੱਤਾ ਏ। ਲਓ ਜੀ, ਇੱਥੇ ਪੈਰੀ ਹੈ ਜਿਹੜੀ ਹਵਾ ਦੇ ਵਿੱਚ ਮਸਤੀ ਕਰਨ ਲੱਗੀ ਹੋਈ ਆ।
ਹਾਂਜੀ।
ਇਹ ਮੇਰੇ ਪਿੱਛੇ ਪਿੱਛੇ ਹੀ ਰਹਿੰਦੀ ਹੈ, ਬਸ ਖੇਡਣ ਲੱਗੀ ਹੋਈ ਆ ਇਹ ਹਵਾ ਦੇ ਵਿੱਚ। ਮੌਸਮ ਵਧੀਆ ਹੋਇਆ ਹੋਇਆ ਸੀ, ਚਲੋ ਮੈਂ ਕਿਹਾ ਵੀ ਇੱਕ ਅੱਧਾ ਅਮਰੂਦ ਤੋੜ ਕੇ ਖਾਂਦੇ ਹਾਂ। ਅਤੇ ਅਮਰੂਦ ਕਾਫੀ ਲੱਗੇ ਹੋਏ ਸੀ, ਪਰ ਕੱਚੇ ਅਮਰੂਦ ਆ ਜਿਹੜੇ ਵਧੀਆ ਸੀ ਖਾਣ ਲਈ, ਟੇਸਟੀ ਸੀ, ਪਰ ਜਿਹੜੇ ਪੱਕ ਜਾਂਦੇ ਨੇ ਉਹਨਾਂ 'ਚ ਸੁੰਡੀ ਜਿਹੀ ਪਈ ਹੋਈ ਆ। ਅਤੇ ਮੈਂ ਫਿਰ ਵਿੱਚੋਂ ਵਿੱਚੋਂ ਦੇਖ ਕੇ ਇੱਕ ਅੱਧਾ ਅਮਰੂਦ ਆ ਜਿਹੜਾ ਤੋੜਿਆ ਸੀ। ਅਤੇ ਕਈ ਵਾਰ ਤਾਂ ਵਧੀਆ ਮਿਲ ਜਾਂਦਾ ਅਮਰੂਦ ਖਾਣ ਲਈ, ਕਈ ਵਾਰ ਤਾਂ ਪੱਕ ਪੱਕ ਕੇ ਨੀਚੇ ਡਿੱਗ ਜਾਂਦੇ ਆ, ਫਿਰ ਉਹ ਵੇਸਟ ਹੁੰਦੇ ਆ। ਅਤੇ ਲਓ ਜੀ, ਆਪਾਂ ਨੂੰ ਦੋ ਅਮਰੂਦ ਆ ਜਿਹੜੇ ਮਿਲ ਗਏ ਨੇ। ਇੱਕ ਅਮਰੂਦ ਤਾਂ ਵਧੀਆ ਸੀ, ਦੇਖਣ ਨੂੰ ਵਧੀਆ ਲੱਗ ਰਿਹਾ ਸੀ, ਬਾਕੀ ਚੀਰ ਕੇ ਦੇਖਦੇ ਹਾਂ। ਅਤੇ ਇੱਕ ਅਮਰੂਦ ਆ ਜਿਹੜਾ ਪੱਕਿਆ ਹੋਇਆ ਸੀ, ਇਹ ਵੀ ਵਿੱਚੋਂ ਕੱਢ ਦੇਵਾਂਗੇ ਆਪਾਂ।
ਤੇ ਦੇਖੋ ਜੀ, ਕੜੀ ਪੱਤੇ ਦੇ ਦਰਖਤ ਨੀਚੇ ਨਿੱਕੇ ਨਿੱਕੇ ਬੂਟੇ ਆ ਹੋਏ ਹੋਏ ਨੇ, ਕਾਫੀ ਜ਼ਿਆਦਾ ਲੱਗੇ ਹੋਏ ਸੀ ਇਹ। ਤੇ ਮੈਂ ਪਹਿਲਾਂ ਇੱਕ ਦੋ ਵਾਰੀ ਪੱਟ ਦਿੱਤੇ ਸੀ, ਫਿਰ ਫੇਰ ਹੋ ਗਏ ਨੇ ਇਹ, ਕਾਫੀ ਜ਼ਿਆਦਾ ਹੋ ਗਏ ਨੇ। ਤੇ ਹੁਣ ਆਪਾਂ ਬਸ ਦੀਵਾਲੀ ਤੋਂ ਪਹਿਲਾਂ ਜਿਹੜੇ ਇਹ ਸਾਫ਼ ਕਰ ਲਵਾਂਗੇ ਸਾਰੀਆਂ ਕਿਆਰੀਆਂ, ਫਿਰ ਇਹਦੇ ਵਿੱਚ ਆਪਾਂ ਸਾਗ ਵਗੈਰਾ ਲਗਾਵਾਂਗੇ। ਹੁਣ ਕਾਫੀ ਕੱਖ ਹੋਏ ਹੋਏ ਸੀ। ਲਓ ਜੀ, ਇੱਥੇ ਆਪਾਂ ਅਮਰੂਦ ਲੈ ਆਏ ਸੀ, ਧੋ ਲਏ ਸੀ ਆਪਾਂ ਚੰਗੀ ਤਰ੍ਹਾਂ ਦੇ ਨਾਲ। ਦੇਖਣ ਨੂੰ ਤਾਂ ਕਈ ਵਾਰ ਉੱਪਰੋਂ ਵਧੀਆ ਲੱਗਦਾ ਅਮਰੂਦ, ਪਰ ਵਿੱਚੋਂ ਕਈ ਵਾਰ ਸੁੰਡੀਆਂ ਵਗੈਰਾ ਨਿਕਲ ਆਉਂਦੀਆਂ ਨੇ ਤੇ ਆਪਾਂ ਫਿਰ ਵਿੱਚੋਂ ਖਰਾਬ ਆ ਜਿਹੜਾ ਕੱਢ ਦੇਵਾਂਗੇ, ਵਧੀਆ ਵਧੀਆ ਰੱਖ ਲਵਾਂਗੇ। ਤੇ ਅਮਰੂਦ ਵੈਸੇ ਆਪਣੇ ਘਰ ਦੇ ਜਿਹੜੇ ਨੇ ਮਿੱਠੇ ਨੇ, ਪਰ ਜਿਹੜੇ ਪੱਕੇ ਹੋਏ ਨੇ ਉਹਨਾਂ ਦੇ ਵਿੱਚ ਕਾਫੀ ਸੁੰਡੀ ਆ ਜਿਹੜੀ ਪਈ ਹੋਈ ਆ ਤੇ ਫਿਰ ਵੇਸਟ ਹੀ ਹੋ ਗਏ ਨੇ ਇਸ ਵਾਰ ਤਾਂ। ਪਿਛਲੀ ਵਾਰ ਵੀ ਵਧੀਆ ਲੱਗੇ ਹੋਏ ਸੀ। ਤੇ ਜਿਹੜੇ ਸਰਦੀਆਂ ਵਾਲਾ ਫਲ ਇਹਨੂੰ ਲੱਗਦਾ, ਵੈਸੇ ਦੋ ਵਾਰ ਫਲ ਲੱਗਦਾ ਇਹਨੂੰ, ਇੱਕ ਗਰਮੀਆਂ ਦਾ ਇੱਕ ਸਰਦੀਆਂ ਦਾ। ਤੇ ਜਿਹੜੇ ਸਰਦੀਆਂ 'ਚ ਲੱਗਦੇ ਆ ਉਹ ਇਸ ਤੋਂ ਵੀ ਵੱਡੇ ਵੱਡੇ ਹੁੰਦੇ ਆ ਅਮਰੂਦ, ਤੇ ਉਹ ਵੀ ਬਹੁਤ ਵਧੀਆ ਲੱਗਦੇ ਆ ਖਾਣ ਵਿੱਚ, ਟੇਸਟੀ ਹੁੰਦੇ ਆ ਤੇ ਮਿੱਠੇ ਵੀ ਹੁੰਦੇ ਆ। ਆਪਣਾ ਅਮਰੂਦ ਆ ਜਿਹੜਾ ਇਹ ਕਾਫੀ ਸਾਲ ਪੁਰਾਣਾ ਵਾ ਲਗਾਇਆ ਹੋਇਆ, ਇਸ ਕਰਕੇ ਅਮਰੂਦ ਵਧੀਆ ਲੱਗੀ ਜਾਂਦੇ ਆ ਹਲੇ ਵੀ ਇਹਦੇ 'ਤੇ। ਤੇ ਗਰਮੀਆਂ ਵਾਲਾ ਫਲ ਹੁੰਦਾ ਵਾ ਥੋੜ੍ਹਾ ਜਿਹਾ ਖਰਾਬ ਨਿਕਲ ਜਾਂਦਾ, ਸਰਦੀਆਂ ਵਾਲਾ ਤਾਂ ਵਧੀਆ ਨਿਕਲਦਾ ਵਾ ਫਲ ਆਪਣੇ ਲੱਗਿਆ ਹੋਇਆ ਘਰ ਦਾ। ਤੇ ਸਾਡੇ ਨਾਨੀ ਜੀ ਉਹਨਾਂ ਨੇ ਬਾਗ ਲਗਾਇਆ ਹੋਇਆ ਅਮਰੂਦਾਂ ਦਾ, ਉਹ ਵੀ ਕਾਫੀ ਅਮਰੂਦ ਹੋ ਜਾਂਦੇ ਆ। ਤੇ ਹੁਣ ਉਹਨਾਂ ਦੇ ਵੀ ਪਿਛਲੇ ਸਾਲ ਕਾਫੀ ਅਮਰੂਦ ਆ ਜਿਹੜੇ ਖਰਾਬ ਹੋ ਗਏ ਸੀ। ਇਸ ਵਾਰ ਹੁਣ ਮਾਲੀ ਨੇ ਉਹਦੇ ਵਿੱਚ ਦਵਾਈ ਪਾਈ ਆ ਤੇ ਸਾਨੂੰ ਵੀ ਦੱਸੀ ਸੀ, ਆਪਾਂ ਵੀ ਪਾਈ ਸੀ ਦਵਾਈ, ਤੇ ਊਂ ਵਧੀਆ ਨਿਕਲੇ ਆ ਅਮਰੂਦ। ਵਿੱਚੋਂ ਵਿੱਚੋਂ ਜੇ ਜਿੱਦਾਂ ਮੱਖੀ ਆ ਡੰਗ ਮਾਰ ਜਾਂਦੀ ਆ ਅਮਰੂਦ ਦੇ ਉੱਤੇ, ਫਿਰ ਉਹ ਖਰਾਬ ਹੋ ਜਾਂਦਾ ਅਮਰੂਦ, ਸੁੰਡੀਆਂ ਪੈ ਜਾਂਦੀਆਂ ਨੇ ਉਹਦੇ 'ਚ। ਤੇ ਲਓ ਜੀ, ਆਪਾਂ ਇੱਥੇ ਅਮਰੂਦ ਵਧੀਆ ਵਧੀਆ ਕੱਢ ਲਿਆ ਏ ਤੇ ਆਪਾਂ ਬਣਾਵਾਂਗੇ ਇਹਦੀ ਚਾਟ। ਤੇ ਤੁਸੀਂ ਵੀ ਇਸ ਤਰੀਕੇ ਨਾਲ ਚਾਟ ਬਣਾ ਕੇ ਦੇਖਿਓ ਅਮਰੂਦਾਂ ਦੀ, ਬਹੁਤ ਟੇਸਟੀ ਲੱਗਦੀ ਹੈ। ਸਾਡੇ ਮੰਮੀ ਇੱਦਾਂ ਖਾਂਦੇ ਹੁੰਦੇ ਆ ਬਣਾ ਕੇ। ਮੈਂ ਕਿਹਾ ਵੀ ਮੈਂ ਵੀ ਅੱਜ ਇੱਦਾਂ ਬਣਾ ਕੇ ਖਾਊਂ। ਵੈਸੇ ਤਾਂ ਮੈਂ ਅਮਰੂਦ ਕੱਚਾ ਹੀ ਖਾ ਲੈਂਦੀ ਹੁੰਦੀ ਹਾਂ ਇੱਦਾਂ ਹੀ, ਤੇ ਅੱਜ ਚਾਟ ਬਣਾਉਣ ਨੂੰ ਦਿਲ ਕੀਤਾ ਵੀ ਮੰਮੀ ਦੀ ਤਰ੍ਹਾਂ ਬਣਾ ਕੇ ਇੱਦਾਂ ਹੀ ਖਾਈਏ। ਤੇ ਇੱਥੇ ਆਪਾਂ ਜਿਹੜਾ ਟਮੈਟੋ ਕੈਚਅਪ ਆ ਜਿਹੜਾ ਪਾ ਲਿਆ ਆ ਸੌਸ, ਤੇ ਉੱਪਰ ਪਾਵਾਂਗੇ ਆਪਾਂ ਜੀ ਕਾਲੀ ਮਿਰਚ। ਕਾਲੀ ਮਿਰਚ ਜ਼ਰੂਰ ਪਾਇਓ ਜੀ, ਬਹੁਤ ਟੇਸਟੀ ਲੱਗਦੀ ਹੈ ਜੀ ਕਾਲੀ ਮਿਰਚ ਨਾਲ। ਜੇ ਤੁਸੀਂ ਦਹੀਂ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਇਕੱਲੇ ਅਮਰੂਦਾਂ ਦੀ ਚਾਟ ਵੀ ਵਧੀਆ ਲੱਗਦੀ ਆ। ਜੇ ਘਰੇ ਕੇਲਾ ਵਗੈਰਾ, ਐਪਲ ਵਗੈਰਾ ਹੋਵੇ, ਸੇਬ, ਤਾਂ ਉਹ ਵੀ ਤੁਸੀਂ ਪਾ ਸਕਦੇ ਹੋ ਵਿੱਚ, ਬਹੁਤ ਵਧੀਆ ਲੱਗਦੀ ਹੈ ਜੀ। ਇੱਥੇ ਹਸਬੈਂਡ ਲੈ ਕੇ ਆਏ ਸੀ ਜੀ ਨਮਕ, ਤੇ ਇਹ ਹੈਗਾ ਜੀ ਦੂਸਰਾ ਨਮਕ ਆ ਇਹ, ਜਿੱਦਾਂ ਪਹਾੜੀ ਨਮਕ ਕਹਿ ਦਿੰਦੇ ਹਾਂ ਆਪਾਂ, ਕਾਲਾ ਨਮਕ ਡਲੀਆਂ ਜਿਹੀਆਂ ਵਾਲਾ, ਤੇ ਉਹ ਪਾਇਆ ਆਪਾਂ ਵਿੱਚ। ਲਓ ਜੀ, ਚੰਗੀ ਤਰ੍ਹਾਂ ਨਾਲ ਇਹਨੂੰ ਕਰ ਲਵਾਂਗੇ ਮਿਕਸ ਜੀ। ਤੇ ਅੱਜ ਦੀ ਆਪਣੀ ਇਹੀ ਵੀਡੀਓ ਸੀ ਜੀ। ਤੇ ਵੀਡੀਓ ਜੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਐਂਡ ਤੇ ਜਾ ਕੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਜੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।